ਦੋਸਤੋ, ਹਾਣੀ ਭਰਾਵੋ, ਭੈਣੋ ਤੇ ਮਾਤਾਵੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ, ਸਲਾਮ। ਸੋ ਦੋਸਤੋ, ਜਿਵੇਂ ਪਹਿਲੇ ਹੀ ਕਵਲਜੀਤ ਢੀਂਡਸਾ ਸਾਹਿਬ ਤੇ ਪਰਮ ਬੈਨੀਪਾਲ ਨੇ ਦੱਸਿਆ ਹੀ ਹੈ ਤੁਹਾਨੂੰ ਕਿ ਸਾਡੀਆਂ ਸਰਕਾਰਾਂ ਪਿਛਲੇ 70 ਸਾਲਾਂ ਤੋਂ ਦੋ ਹੀ ਪਾਰਟੀਆਂ ਸਾਨੂੰ ਲੁੱਟਦੀਆਂ ਆ ਰਹੀਆਂ ਨੇ। ਅਸੀਂ ਆਪਣੇ ਆਪ ਨੂੰ ਉਹਨਾਂ ਦੇ ਹਵਾਲੇ ਕਰ ਰੱਖਿਆ ਹੈ, ਆਪ ਹੀ ਉਹਨਾਂ ਨੂੰ ਜਿਤਾ ਕੇ ਭੇਜਦੇ ਹਾਂ ਤੇ ਆਪ ਹੀ ਉਹਨਾਂ ਤੋਂ ਦੁਖੀ ਹੁੰਦੇ ਹਾਂ। ਸੋ ਇਸ ਵਾਰੀ ਮੌਕਾ ਹੈ ਕਿ ਸਾਨੂੰ ਆਪਣੀ ਸਰਕਾਰ ਬਣਾਉਣ ਦਾ। ਸਿਆਣੇ ਕਹਿੰਦੇ ਆ ਕਿ ਜਿਹੜੀ ਸੁਚੱਜੀ ਨੂੰਹ ਹੁੰਦੀ ਹੈ ਨਾ, ਉਹਦਾ ਚੁੱਲ੍ਹੇ ਚੌਂਕੇ ਤੋਂ ਪਤਾ ਲੱਗਦਾ ਵੀ ਕਿਵੇਂ ਸਫਾਈ ਰੱਖਦੀ ਹੈ, ਕਿਵੇਂ ਕੀ ਖਾਣ ਪਾਣ ਬਣਾਉਂਦੀ ਹੈ। ਸੋ ਹੁਣ ਇਹ ਨਵੀਂ ਪਾਰਟੀ ਆਈ ਹੈ, ਸਮਝ ਲਓ ਤੁਸੀਂ ਆਪਣੇ ਘਰ ਵਿੱਚ ਇੱਕ ਸੁਚੱਜੀ ਨੂੰਹ ਲਿਆਉਣੀ ਹੈ। ਔਰ ਦੂਜੀਆਂ ਨੂੰਹਾਂ ਤੋਂ ਆਈਆਂ ਨੂੰ ਵੀ 70-70 ਸਾਲ ਹੋ ਗਏ, ਹੁਣ ਤਾਂ ਬੁੜੀਆਂ ਹੋਈਆਂ ਪਈਆਂ, ਉਹਨਾਂ ਨੂੰ ਮੰਜੇ ਤੇ ਬਿਠਾ ਦਿਓ। ਜਿਹੜੀ ਨੂੰਹ ਨੌਜਵਾਨ ਹੋਊਗੀ, ਉਹ ਵਧੀਆ ਕੰਮ ਵੀ ਕਰੂਗੀ, ਉਹਦੇ ਹੱਡਾਂ 'ਚ ਜਾਨ ਵੀ ਹੋਊਗੀ, ਕੰਮ ਕਰਨ ਦਾ ਮਾਦਾ ਵੀ ਹੋਊਗਾ। ਕਿਉਂਕਿ ਅਸੀਂ ਪਿਛਲੇ ਕਿੰਨੇ ਦਹਾਕਿਆਂ ਤੋਂ, ਜਦੋਂ ਦਾ ਸਾਡਾ ਮੁਲਕ ਆਜ਼ਾਦ ਹੋਇਆ, ਇਹਨਾਂ ਤੋਂ ਹੀ ਧੱਕੇ ਖਾ ਰਹੇ ਹਾਂ। ਇਹਨਾਂ ਨੂੰ ਜਿਤਾ ਕੇ ਭੇਜ ਦਿੰਦੇ ਹਾਂ, ਇਹ ਮੁੜ ਕੇ ਤੁਹਾਡੇ ਸਾਰ ਨਹੀਂ ਲੈਂਦੇ। ਹੁਣ ਤੁਹਾਡੇ ਘਰਾਂ ਦੇ ਵਿੱਚ ਆਉਣਗੇ, ਕੱਲੇ ਕੱਲੇ ਬੰਦੇ ਨੂੰ ਮਿਲਣਗੇ, ਚਿੱਕੜ ਵਿੱਚ ਦੀ ਵੀ ਆਉਣਗੇ, ਗੋਹੇ ਮਿੱਧਦੇ ਵੀ ਆਉਣਗੇ। ਕੋਈ ਬਾਪੂ ਮੱਝਾਂ ਦੇ ਵਾੜੇ 'ਚ ਧਾਰ ਕੱਢ ਰਿਹਾ ਹੁੰਦਾ, ਉਹਦੇ ਜਾ ਕੇ ਧਾਰਾਂ ਕੱਢਦੇ ਨੇ ਵੀ ਪੈਰੀਂ ਹੱਥ ਲਾ ਕੇ ਕਹਿਣਗੇ, ਬਾਪੂ ਜੀ ਐਤਕੀ ਖਿਆਲ ਰੱਖਿਓ। ਕਹਿਣਗੇ ਕਿ ਨਹੀਂ? ਅੱਗੇ ਤਾਂ ਕਹਿ ਗਏ ਹੋਣਗੇ। ਆਹ ਦੇਖੋ, ਹੁਣ ਤਾਂ ਚਿੱਚੜ ਲਾਹੁਣ ਤੱਕ ਵੀ ਜਾਣਗੇ ਮੱਝਾਂ ਦੇ, ਕਹਿੰਦੇ ਆਹ ਦੋ ਚਾਰ ਮੈਂ ਤੋੜ ਦਿੰਦਾ ਕਹਿਣਗੇ। ਉਹ ਬਾਪੂ ਕਹਿੰਦਾ ਪਹਿਲਾਂ ਤੁਸੀਂ ਇਹ ਲੈ ਜਾਓ ਸਾਡੇ ਨਾਲੋਂ ਯਾਰ, ਤੁਹਾਡੇ ਤੋਂ ਵੱਡੇ ਚਿੱਚੜ ਕੋਈ ਨਹੀਂ ਹੈਗੇ। ਸੋ ਦੋਸਤੋ, ਜਦੋਂ ਇਹ ਲੋਕ ਜਿੱਤ ਜਾਂਦੇ ਨੇ, ਤੁਸੀਂ ਇੱਕ ਬੰਦਾ ਵੀ ਮੈਨੂੰ ਹੱਥ ਖੜ੍ਹਾ ਕਰਕੇ ਦੱਸੋ ਕਿ 100 ਮੀਟਰ ਦੇ ਘੇਰੇ ਤੱਕ ਵੀ ਤੁਸੀਂ ਦੇਖਿਆ ਉਹਨਾਂ ਨੂੰ ਕਦੇ? ਮੁੜ ਕੇ ਜਾਣ ਦਿੰਦੇ ਆ ਲੀਡਰ ਕੋਲ ਕਿਸੇ ਕੋਲੇ? ਇਹਨਾਂ ਨੇ ਆਪਣਾ ਮਤਲਬ ਕੱਢ ਲੈਣਾ ਹੁੰਦਾ, ਮੁੜ ਕੇ ਫੁਰਰ ਹੋ ਜਾਂਦੇ ਨੇ। ਜਦੋਂ ਗੱਡੀਆਂ ਦੇ ਕਾਫਲਿਆਂ 'ਚ ਲੰਘਦੇ ਨੇ, 30-30, 40-40 ਗੱਡੀਆਂ ਦੇ ਕਾਫਲੇ ਹੁੰਦੇ ਆ, ਇੱਕ ਨਾਲ ਫਾਇਰ ਬ੍ਰਿਗੇਡ ਵੀ ਹੁੰਦੀ ਹੈ, ਅੱਗ ਬੁਝਾਉਣ ਵਾਲਾ ਯੰਤਰ ਵੀ। ਤੁਸੀਂ ਦੱਸ ਕਿਹੜੀ ਅੱਗ ਦੇ ਵਿੱਚ ਦੀ ਨਿਕਲਣਾ ਇੱਥੋਂ ਦੀ ਹੈ?
ਹੋਰ ਇੱਕ ਸਭ ਤੋਂ ਮੂਹਰੇ ਜੇਸੀਬੀ ਲੱਗੀ ਹੁੰਦੀ ਹੈ, ਇਹੋ ਜਿਹੀ ਹੁੰਦੀ ਹੈ ਉਹ, ਇੱਥੇ ਦੇ ਬੈਠੇ ਹੁੰਦੇ ਪੁਲਿਸ ਵਾਲੇ ਐਂ ਕਰਦੇ ਜਾਂਦੇ ਹੁੰਦੇ, ਦੇਖੇ ਹੋਣਗੇ, ਪਾਸੇ ਹਟ ਜਾਓ, ਪਾਸੇ ਹਟ ਜਾਓ, ਮੰਤਰੀ ਆਉਂਦਾ, ਮੰਤਰੀ ਆਉਂਦਾ। ਉਹ ਮੰਤਰੀ ਮੋਕ ਮਾਰਦਾ, ਜਿਹੜਾ ਲਪੇਟ ਦੂ ਸਾਨੂੰ, ਸਾਡਾ ਹੀ ਬਣਾਇਆ ਹੋਇਆ ਮੰਤਰੀ ਹੈ, ਸਾਡੀਆਂ ਵੋਟਾਂ ਨਾਲ ਹੀ ਜਿੱਤਿਆ। ਹੁਣ ਸਾਡੇ ਚੋਂ ਮੁਸ਼ਕ ਆਉਣ ਲੱਗ ਗਿਆ ਇਹਨੂੰ। ਉਦੋਂ ਤਾਂ ਡੰਗਰਾਂ ਵਾਲੇ ਬਾੜੇ 'ਚ ਵੀ ਆਉਂਦਾ ਸੀ ਫੁੱਫੜ ਦੇ ਪੈਰੀਂ ਹੱਥ ਲਾਉਣ, ਹੁਣ ਕੀ ਹੋ ਗਿਆ? ਸੋ ਦੋਸਤੋ, ਇੰਨੀਆਂ ਰਿਸ਼ਵਤਖੋਰੀਆਂ ਨੇ, ਇੰਨੇ ਘਪਲੇ ਨੇ, ਆ ਤੁਸੀਂ ਪਿੰਡਾਂ ਦੇ ਵਿੱਚ ਦੇਖੇ ਹੋਣਗੇ। ਜੇ ਕਿਸੇ ਆਮ ਬੰਦੇ ਨੇ ਆਮ ਕੋਈ ਘਰ ਬਣਾਉਣਾ 2-2.5 ਕਮਰਿਆਂ ਵਾਲਾ, ਤਾਂ ਮੇਰਾ ਖਿਆਲ ਹੈ 4-5 ਲੱਖ ਦੇ ਵਿੱਚ ਵਧੀਆ ਪੈ ਜਾਂਦਾ ਗੁਜ਼ਾਰੇ ਜੋਗਾ। ਆ ਇੱਕ ਇਹਨਾਂ ਨੇ ਸੇਵਾ ਸੈਂਟਰ ਜੇ ਖੋਲੇ ਨੇ, ਇੱਕ ਇੱਕ ਕਮਰਾ 22-22 ਲੱਖ ਦਾ ਬਣਾ ਰਹੇ ਨੇ। ਕੀ ਗੱਲ, ਸੋਨੇ ਦੀਆਂ ਇੱਟਾਂ ਲਾ ਰਹੇ ਨੇ ਵਿੱਚ? ਇੱਕ ਉਹ ਭੂਪਨਾ ਜਿਹਾ ਇੱਕ ਹੁੰਦਾ ਉਹਦੇ ਮੂਹਰੇ, ਉਹੀ 2-3 ਲੱਖ ਦਾ ਪੈਂਦਾ। ਵੀ ਦੱਸੋ ਉਹ ਦੁੱਧ ਨਿਕਲੂਗਾ? ਕੋਈ ਹੋਰ ਕੁਝ ਬਣਾ ਲਓ ਉਹਦਾ। ਸੋ ਦੋਸਤੋ, ਇਹ ਲੋਕ ਆਪਾਂ ਨੂੰ ਮੂਰਖ ਬਣਾਉਂਦੇ ਨੇ। ਸਿਆਣੇ ਕਹਿੰਦੇ ਆ ਕਿ ਜਦੋਂ ਘਰ ਦੇ ਵਿੱਚ ਕੋਈ ਬਿਮਾਰ ਹੁੰਦਾ ਤਾਂ ਆਪਾਂ 100 ਭੱਜ ਨੱਠ ਕਰਦੇ ਹਾਂ। ਜਿਵੇਂ ਅੱਜ ਪੰਜਾਬ ਨੂੰ ਕਈ ਬਿਮਾਰੀਆਂ ਨੇ ਘੇਰਿਆ ਹੋਇਆ, ਰਿਸ਼ਵਤਖੋਰੀ ਦੀ ਬਿਮਾਰੀ, ਬੇਰੁਜ਼ਗਾਰੀ ਦੀ ਬਿਮਾਰੀ, ਗਰੀਬੀ ਦੀ ਬਿਮਾਰੀ। ਸੋ ਜਦੋਂ ਕੋਈ ਘਰ ਦੇ ਵਿੱਚ ਬਿਮਾਰ ਹੁੰਦਾ ਨਾ, ਆਪਾਂ ਭੱਜ ਨੱਠ ਕਰਦੇ ਹਾਂ, ਕੋਈ ਚੰਡੀਗੜ੍ਹ ਜਾਂਦਾ, ਕੋਈ ਬੀਕਾਨੇਰ ਜਾਂਦਾ, ਕੋਈ ਲੁਧਿਆਣੇ ਜਾਂਦਾ। ਜਦੋਂ ਥੱਕ ਹਾਰ ਕੇ ਬੈਠ ਜਾਂਦੇ ਹਾਂ ਤਾਂ ਕੋਈ ਸਿਆਣੀ ਬੁੜੀ ਜਾਂ ਕੋਈ ਬਜ਼ੁਰਗ ਆ ਕੇ ਸਲਾਹ ਦਿੰਦਾ ਕਿ ਫਲਾਣੇ ਪਿੰਡ ਢਾਣੀ ਦੇ ਉੱਤੇ ਇੱਕ ਬਜ਼ੁਰਗ ਸਿਆਣਾ ਹੈ, ਉਸ ਕੀ ਸਿਆਉਣਾ ਕਰਦਾ, ਤੁਹਾਡੇ ਸਿਆਉਣਾ ਕਹਿੰਦੇ, ਸਾਡੇ ਤੌਲਾ ਕਹਿੰਦੇ ਆ। ਉਹ ਤੁਸੀਂ ਇੱਕ ਵਾਰੀ ਭਗਵੰਤ ਮਾਨ ਤੋਂ ਸਿਆਉਣਾ ਜੀ ਕਰਾ ਕੇ ਦੇਖ ਲਓ, ਹੋ ਸਕਦਾ ਉਹੀ ਕੰਮ ਆ ਜੇ ਆਪਣੇ ਐਤਕੀ। ਇਹ ਤਾਂ ਪਹਿਲਾਂ ਦੇਖ ਹੀ ਲਏ ਆਪਾਂ 70 ਸਾਲਾਂ ਤੋਂ, ਜੇ ਨਹੀਂ ਵੀ ਕਰਨਗੇ ਘੱਟ ਤੋਂ ਘੱਟ 5 ਸਾਲ ਹੋਰ ਸਹੀ, ਇੱਕ ਵਾਰੀ ਇਹ ਤਾਂ ਨਹੀਂ ਮਨ 'ਚ ਰਹੂਗਾ ਵੀ ਯਾਰ ਜੇ ਚੰਗੇ ਰਹਿੰਦੇ ਜੇ ਆਪਾਂ ਆਮ ਆਦਮੀ ਨੂੰ ਵੋਟਾਂ ਪਾ ਦਿੰਦੇ। ਸੋ ਦੋਸਤੋ, ਸਾਡੇ ਕੋਲ ਹੁਣ ਇੱਕੋ ਇੱਕ ਮੌਕਾ ਹੈ 4 ਫਰਵਰੀ ਨੂੰ ਕਿ ਆਪਾਂ ਵੱਧ ਤੋਂ ਵੱਧ ਝਾੜੂ ਵਾਲਾ ਬਟਨ ਦਬਾਈਏ, ਭਗਵੰਤ ਮਾਨ ਨੂੰ ਕਾਮਯਾਬ ਬਣਾਈਏ। ਜਦੋਂ ਭਗਵੰਤ ਮਾਨ ਨੂੰ ਕਿਹਾ ਗਿਆ ਕਿ ਤੈਨੂੰ ਪੰਜਾਬ ਦੇ ਵਿੱਚ ਚੋਣ ਲੜਾਉਣੀ ਹੈ ਵਿਧਾਨ ਸਭਾ ਦੀ, ਤਾਂ ਉਹਨਾਂ ਨੇ ਕਿਹਾ ਕਿ ਮੈਂ ਤਾਂ ਪਹਿਲਾਂ ਹੀ 5 ਲੱਖ ਵੋਟ ਦੇ ਨਾਲ ਜਿੱਤਿਆ, ਸੰਗਰੂਰ ਦੇ ਉੱਤੋਂ ਐਮਪੀ ਆ ਮੈਂ, ਮੈਨੂੰ ਲੜਨ ਦੀ ਕੀ ਲੋੜ ਹੈ? ਕੇਜਰੀਵਾਲ ਸਾਹਿਬ ਕਹਿੰਦੇ ਤੇਰੀ ਪੰਜਾਬ ਨੂੰ ਲੋੜ ਹੈ, ਤੇਰੀ ਪਾਰਟੀ ਨੂੰ ਲੋੜ ਹੈ, ਕਿਉਂਕਿ ਤੂੰ ਪਾਰਟੀ ਦੀ ਤੋਪ ਹੈ, ਤੋਪ।
ਜਦੋਂ ਪਾਰਟੀ ਦੀ ਤੋਪ ਕਿਹਾ ਉਹਨੂੰ, ਤਾਂ ਉਹਨੇ ਕਿਹਾ ਕਿ ਠੀਕ ਹੈ ਕੇਜਰੀਵਾਲ ਸਾਹਿਬ, ਜੇ ਮੈਨੂੰ ਸੱਚੀ ਤੁਸੀਂ ਪਾਰਟੀ ਦੀ ਤੋਪ ਸਮਝਦੇ ਹੋ ਤਾਂ ਫਿਰ ਮੈਥੋਂ ਐਵੇਂ ਗਲੇਲਾਂ ਵਾਲੀਆਂ ਚਿੜੀਆਂ ਜਿਹੀਆਂ ਨਾ ਮਰਵਾਓ, ਕੋਈ ਕਿਲ੍ਹਾ ਹੀ ਫਤਿਹ ਕਰਾਓ ਮੈਥੋਂ। ਅੱਜ ਉਹ ਜਲਾਲਾਬਾਦ ਵਾਲਾ ਕਿਲ੍ਹਾ ਫਤਿਹ ਕਰਨ ਆਇਆ। ਦੋਸਤੋ, ਇਹ ਤੋਪ ਜਿਹੜੀ ਭਗਵੰਤ ਮਾਨ ਦੇ ਰੂਪ 'ਚ ਤੋਪ ਮਿਲੀ ਹੈ ਸਾਨੂੰ, ਉਹਦੇ ਗੋਲੇ ਤੁਸੀਂ ਬਣਨਾ ਵੋਟਾਂ ਦੇ ਰੂਪ ਦੇ ਵਿੱਚ। ਜੇ ਤੁਸੀਂ ਨਾਲ ਹੋ ਤਾਂ ਸਭ ਕੁਝ ਹੈ, ਜੇ ਤੁਸੀਂ ਨਹੀਂ ਤਾਂ ਫਿਰ ਕੁਝ ਵੀ ਨਹੀਂ। ਕਿਉਂਕਿ ਲੀਡਰਾਂ ਦੇ ਤੁਸੀਂ ਨਹੀਂ ਬਣਾਏ ਹੋਏ, ਤੁਹਾਡੇ ਬਣਾਏ ਹੋਏ ਲੀਡਰ ਨੇ, ਤੁਹਾਡੇ ਲੋਕਾਂ ਦੇ ਬਣਾਏ ਹੋਏ ਨੇ। ਜੇ ਤੁਸੀਂ ਇਹਨਾਂ ਨੂੰ ਖੜ੍ਹਾ ਕੇ ਪੁੱਛੋ ਤਾਂ ਇਹ ਤੁਹਾਡੀ ਕੱਲੀ ਕੱਲੀ ਗੱਲ ਦਾ ਜਵਾਬ ਦੇਣਗੇ ਵੀ ਪਹਿਲਾਂ ਸਾਡੇ ਨਾਲ ਇੰਨੇ ਵਾਅਦੇ ਕੀਤੇ ਸੀ, ਅੱਜ ਕਿਉਂ ਨਹੀਂ ਤੁਸੀਂ ਸਾਡੇ ਪੂਰੇ ਕਰ ਰਹੇ? ਤੁਸੀਂ ਵੋਟਾਂ ਪਾਈਆਂ, ਤੁਹਾਡਾ ਅਧਿਕਾਰ ਬਣਦਾ ਹੈ। ਸੋ ਦੋਸਤੋ, ਦੁਬਾਰਾ ਫਿਰ ਮੈਂ ਆਖਿਰ ਦੇ ਵਿੱਚ ਇਹੀ ਕਹੂੰਗਾ ਕਿ ਆਉਣ ਵਾਲੀ 4 ਤਰੀਕ ਨੂੰ ਵੱਧ ਤੋਂ ਵੱਧ ਝਾੜੂ ਦੇ ਨਿਸ਼ਾਨ ਦਾ ਬਟਨ ਦਬਾ ਕੇ ਭਗਵੰਤ ਮਾਨ ਸਾਹਿਬ ਨੂੰ ਕਾਮਯਾਬ ਬਣਾਓ, ਆਪਣੇ ਪੰਜਾਬ ਨੂੰ ਖੁਸ਼ਹਾਲ ਬਣਾਓ ਤੇ ਆਪਣੇ ਆਪ ਨੂੰ ਖੁਸ਼ਹਾਲ ਬਣਾਓ। ਵਾਹਿਗੁਰੂ ਜੀ ਕਾ ਖਾਲਸਾ।